ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਬਣੀ ਜੰਗ ਦੀ ਸਥਿਤੀ ਦੇ ਬਾਰੇ ਸਾਰੀਆਂ ਜਾਣਕਾਰੀਆਂ ਸਾਰੇ ਲੋਕਾਂ ਤੱਕ ਪਹੁੰਚਦੀਆਂ ਹੋਈਆਂ ਨੇ, ਪਰ ਇਸ ਦੇ ਵਿਚਕਾਰ ਇੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਈ ਸੀ ਕਿ ਤੁਰਕੀ ਦੇ ਵੱਲੋਂ ਪਾਕਿਸਤਾਨ ਦੇ ਭਾਈਚਾਰੇ ਨੂੰ ਨਿਭਾਉਣ ਦੇ ਲਈ ਪਾਕਿਸਤਾਨ ਦੀ ਜੰਗ ਦੇ ਵਿੱਚ ਮਦਦ ਕੀਤੀ ਜਾ ਰਹੀ ਸੀ। ਹਾਲਾਂਕਿ ਹੁਣ ਤਾਂ ਜੰਗਬੰਦੀ ਹੋ ਗਈ ਹੈ, ਸੀਜ਼ਫਾਇਰ ਜਿਹੜਾ ਹੋ ਗਿਆ ਹੈ, ਪਰ ਇਸ ਸਭ ਦੇ ਦਰਮਿਆਨ ਭਾਰਤੀ ਲੋਕਾਂ ਦੇ ਵੱਲੋਂ ਗੁੱਸਾ ਜਿਹੜਾ ਤੁਰਕੀ ਦੇ ਉੱਪਰ ਕੱਢਿਆ ਜਾ ਰਿਹਾ ਹੈ। ਕਿਵੇਂ ਇਹ ਗੁੱਸਾ ਕੱਢਿਆ ਜਾ ਰਿਹਾ ਹੈ, ਕਿਹੜੀਆਂ-ਕਿਹੜੀਆਂ ਉਹ ਗਤੀਵਿਧੀਆਂ ਤੁਰਕੀ ਦੀਆਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਭ ਕੁਝ ਤੁਹਾਨੂੰ ਇਸ ਖਾਸ ਰਿਪੋਰਟ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਬਣੇ ਤਣਾਅ ਅਤੇ ਉਸ ਤਣਾਅ ਤੋਂ ਬਾਅਦ ਬਣੀ ਜੰਗ ਦੀ ਸਥਿਤੀ ਤੇ ਜੰਗ ਤੋਂ ਬਾਅਦ ਬਣੀ ਜੰਗਬੰਦੀ ਦੀ ਸਥਿਤੀ ਦੇ ਬਾਰੇ ਹਰ ਇੱਕ ਵਿਅਕਤੀ ਲਗਭਗ ਸਭ ਕੁਝ ਹੀ ਜਾਣਦਾ ਹੈ, ਪਰ ਇੱਕ ਅਜਿਹੀ ਜਾਣਕਾਰੀ ਤੁਹਾਡੇ ਨਾਲ ਇਸ ਖਬਰ ਦੇ ਵਿੱਚ ਸਾਂਝੀ ਕਰ ਰਹੇ ਹਾਂ ਜਿਸ ਦੇ ਨਾਲ ਤੁਹਾਨੂੰ ਆਪਣੇ ਭਾਰਤੀ ਹੋਣ ਤੇ ਮਾਣ ਮਹਿਸੂਸ ਹੋਵੇਗਾ, ਕਿਉਂਕਿ ਪਾਕਿਸਤਾਨ ਦੀ ਇਸ ਜੰਗ ਦੌਰਾਨ ਸਿੱਧੇ ਰੂਪ 'ਚ ਮਦਦ ਕਰਨ ਵਾਲੇ ਦੇਸ਼ ਤੁਰਕੀ ਨੂੰ ਭਾਰਤ ਦੇ ਲੋਕਾਂ ਦੇ ਵੱਲੋਂ ਹੁਣ ਸਬਕ ਸਿਖਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ। ਭਾਰਤ ਤੇ ਪਾਕਿਸਤਾਨ ਦੀ ਲੱਗੀ ਜੰਗ 'ਚ ਦੁਸ਼ਮਣ ਮੁਲਕ ਪਾਕਿਸਤਾਨ ਦੀ ਸਿੱਧੇ ਰੂਪ 'ਚ ਮਦਦ ਕਰਨ ਵਾਲੇ ਦੇਸ਼ ਤੁਰਕੀ ਨੂੰ ਭਾਰਤ ਦੇ ਲੋਕਾਂ ਨੇ ਸਬਕ ਸਿਖਾਉਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਤੁਰਕੀ ਤੋਂ ਆਉਣ ਵਾਲੀਆਂ ਚੀਜ਼ਾਂ ਦਾ ਭਾਰਤੀਆਂ ਦੇ ਵੱਲੋਂ ਬਾਈਕਾਟ ਕੀਤਾ ਜਾਣਾ ਸ਼ੁਰੂ ਕਰ ਦਿੱਤਾ ਗਿਆ ਹੈ। ਖਾਸ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਭਾਰਤੀਆਂ ਦੇ ਵੱਲੋਂ ਤੁਰਕੀ ਤੋਂ ਆਉਂਦੇ ਸੇਬ, ਸੰਗਮਰਮਰ ਨੂੰ ਵੱਡੇ ਪੱਧਰ ਦੇ ਉੱਪਰ ਨਕਾਰਿਆ ਗਿਆ ਹੈ। ਇਸ ਖਰੀਦ ਦੇ ਉੱਪਰ 50% ਦਾ ਫਰਕ ਪੈ ਚੁੱਕਿਆ ਹੈ। ਇੰਨਾ ਹੀ ਨਹੀਂ, ਇਹਨਾਂ ਚੀਜ਼ਾਂ ਨੂੰ ਖਰੀਦ ਕੇ ਭਾਰਤ 'ਚ ਵੇਚਣ ਵਾਲੇ ਵਪਾਰੀਆਂ ਨੇ ਵੀ ਇਹਨਾਂ ਵਸਤੂਆਂ ਤੋਂ ਹੁਣ ਪਾਸਾ ਵੱਟ ਕੇ ਹੋਰਨਾਂ ਬਾਕੀ ਮੁਲਕਾਂ ਤੋਂ ਇਹਨਾਂ ਵਸਤੂਆਂ ਦੀ ਭਰਪਾਈ ਦੇ ਸਾਧਨ ਅਪਣਾਉਣੇ ਸ਼ੁਰੂ ਕਰ ਦਿੱਤੇ ਨੇ। ਇਹ ਸਭ ਕਰਨ ਦੀ ਵਜ੍ਹਾ ਭਾਰਤ ਦੀ ਫੌਜ ਦਾ ਸਾਥ ਅਤੇ ਆਪਣੇ ਦੇਸ਼ ਦੇ ਨਾਲ ਚੱਟਾਨ ਦੀ ਤਰ੍ਹਾਂ ਖੜ੍ਹੇ ਹੋਣ ਨੂੰ ਦੱਸਿਆ ਜਾ ਰਿਹਾ ਹੈ। ਮਹਾਰਾਸ਼ਟਰ ਦੇ ਪੁਣੇ ਦੇ ਵਪਾਰੀਆਂ ਨੇ ਤੁਰਕੀ ਤੋਂ ਆਯਾਤ ਕੀਤੇ ਸੇਬ ਵੇਚਣੇ ਪੂਰੇ ਤਰੀਕੇ ਦੇ ਨਾਲ ਬੰਦ ਕਰ ਦਿੱਤੇ ਨੇ। ਇਹ ਸੇਬ ਸਥਾਨਕ ਬਾਜ਼ਾਰਾਂ ਦੇ ਵਿੱਚੋਂ ਹੁਣ ਲਗਭਗ ਗਾਇਬ ਹੋ ਗਏ ਨੇ ਅਤੇ ਗਾਹਕਾਂ ਨੂੰ ਵੀ ਇਹਨਾਂ ਦਾ ਬਾਈਕਾਟ ਕਰਨ ਦੀ ਗੱਲ ਸੁਣਦੇ ਵੇਖਿਆ ਗਿਆ ਹੈ। ਪੁਣੇ ਦੇ ਫਲ ਬਾਜ਼ਾਰ ਦੇ ਵਿੱਚ ਹਰ ਸਾਲ ਤੁਰਕੀ ਸੇਬਾਂ ਦੀ ਆਮਦ ਲਗਭਗ 1000 ਤੋਂ 1200 ਕਰੋੜ ਰੁਪਏ ਦੀ ਹੁੰਦੀ ਹੈ। ਲੋਕ ਵੀ ਇਸ ਮੁਹਿੰਮ ਦੇ ਨਾਲ ਜੁੜ ਗਏ ਨੇ। ਉਹ ਤੁਰਕੀ ਸੇਬਾਂ ਦੀ ਬਜਾਏ ਹੋਰ ਸੇਬ ਖਰੀਦ ਰਹੇ ਨੇ। ਵਪਾਰੀਆਂ ਦਾ ਕਹਿਣਾ ਹੈ ਕਿ ਇਹ ਸਿਰਫ ਪੈਸੇ ਦਾ ਮਾਮਲਾ ਨਹੀਂ, ਇਹ ਸਾਡੀ ਫੌਜ ਅਤੇ ਸਰਕਾਰ ਨਾਲ ਏਕਤਾ ਦਿਖਾਉਣ ਦਾ ਸਾਡਾ ਵੱਖਰਾ ਤਰੀਕਾ ਹੈ। ਤੁਰਕੀ ਤੋਂ ਆਉਣ ਵਾਲੇ ਹੋਰ ਕਈ ਉਤਪਾਦਾਂ ਦੇ ਉੱਪਰ ਵੀ ਵੱਡਾ ਪ੍ਰਭਾਵ ਪਿਆ ਹੈ। ਜੀ ਹਾਂ, ਤੁਰਕੀ ਦੇ ਕਾਰਪੇਟ, ਫਰਨੀਚਰ, ਸਜਾਵਟੀ ਵਸਤੂਆਂ, ਜੈਤੂਨ ਦਾ ਤੇਲ, ਸੁੱਕੇ ਮੇਵੇ, ਟਾਈਲਾਂ, ਫੈਬਰਿਕ ਅਤੇ ਰਵਾਇਤੀ ਦਸਤਕਾਰੀ ਵਰਗੇ ਉਤਪਾਦਾਂ ਦੀ ਭਾਰਤ ਦੇ ਵਿੱਚ ਖਾਸ ਕਰਕੇ ਸ਼ਹਿਰੀ ਬਾਜ਼ਾਰਾਂ ਦੇ ਵਿੱਚ ਮੰਗ ਰਹੀ ਹੈ। ਇਸ ਤੋਂ ਇਲਾਵਾ ਤੁਰਕੀ ਤੋਂ ਆਯਾਤ ਕੀਤੀ ਗਈ ਉਦਯੋਗਿਕ ਮਸ਼ੀਨਰੀ ਅਤੇ ਖੇਤੀਬਾੜੀ ਉਪਕਰਨ ਵੀ ਭਾਰਤ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਵਰਤੇ ਜਾਂਦੇ ਨੇ। ਪਰ ਮੌਜੂਦਾ ਸਥਿਤੀ ਨੂੰ ਦੇਖਦਿਆਂ ਹੋਇਆਂ ਇਹਨਾਂ ਉਤਪਾਦਾਂ ਦੀ ਮੰਗ ਦੇ ਵਿੱਚ ਵੀ ਗਿਰਾਵਟ ਦੇ ਵੱਡੇ ਸੰਕੇਤ ਦਿਖਾਈ ਦੇ ਰਹੇ ਨੇ। ਉੱਥੇ ਹੀ ਸੈਰ ਸਪਾਟੇ ਦੇ ਉੱਪਰ ਵੀ ਵੱਡਾ ਪ੍ਰਭਾਵ ਇਹ ਸਭ ਦੇ ਨਾਲ ਆਇਆ ਹੈ। ਉਪਰੋਕਤ ਪ੍ਰਭਾਵਾਂ ਤੋਂ ਇਲਾਵਾ ਹਰ ਸਾਲ ਭਾਰਤ ਤੋਂ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਤੁਰਕੀ ਅਤੇ ਅਜ਼ਰਬਾਈਜ਼ਾਨ ਵਰਗੇ ਦੇਸ਼ਾਂ ਦਾ ਦੌਰਾ ਕਰਦੇ ਨੇ। ਪਰ ਮੌਜੂਦਾ ਸਥਿਤੀ ਅਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਇਸ ਵਿਰੋਧ ਪ੍ਰਦਰਸ਼ਨਾਂ ਕਾਰਨ ਸੈਰ ਸਪਾਟਾ ਖੇਤਰ ਵੀ ਪ੍ਰਭਾਵਿਤ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਟਰੈਵਲ ਏਜੰਟਾਂ ਦੀ ਮੰਨੀਏ ਤਾਂ ਟਰੈਵਲ ਏਜੰਸੀਆਂ ਦੇ ਅਨੁਸਾਰ ਹਾਲ ਹੀ ਦੇ ਸਮੇਂ ਦੇ ਵਿੱਚ ਤੁਰਕੀ ਟੂਰ ਪੈਕੇਜਾਂ ਲਈ ਪੁੱਛਗਿੱਛ ਦੇ ਵਿੱਚ ਵੀ ਵੱਡੀ ਗਿਰਾਵਟ ਆਈ ਹੈ। ਸੋ ਭਾਰਤ ਤੇ ਪਾਕਿਸਤਾਨ ਦੀ ਜੰਗ ਵਿਚਾਲੇ ਪਾਕਿਸਤਾਨ ਦੀ ਸਿੱਧੇ ਰੂਪ ਦੇ ਵਿੱਚ ਮਦਦ ਕਰਨ ਵਾਲੇ ਤੁਰਕੀ ਦੇਸ਼ ਨੂੰ ਹੁਣ ਭਾਰਤੀਆਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਾਕੀ ਤੁਸੀਂ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਕਰਨਾ ਬਿਲਕੁਲ ਨਾ ਭੁੱਲਣਾ ਤੇ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।